سوان بچاؤ اس سبھا مو گی چھوڑ دے سماگم سڈے بہت ہی ستکاری جنہوں نے پنجاب کا مکمری بن کے پہلے جنگ میں بومی کام کیا رول ادا چرنجیت کاگریس کمیٹی کے سکتر اتراخنڈ انچارج سردار پرگی بہت ستارج سبھا سنیل لتی صاحب دو وار ایم ایل ابا جی بہت ستارے وکرم چوتھری جی خاص کرتے میرے پراہ میں معافی چاہتا ہوں پر ویکتی رہے پورٹلی جی سا اپنا روزی نہ لگا سردار رجندر ਬੀਬੀ ਸੁਰੇਂਦਰ ਕੌਰ ਜੀ ਸਾਡੇ ਸੁਰੇਂਦਰ ਜੀ ਚੌਧਰੀ ਸਾਹਿਬ ਤੇ ਸਾਰੇ ਕਹੜਾ ਸਾਹਿਬ ਤੇ ਹੋਰ ਸਾਥੀ ਤੇ ਖਾਸ ਕਰਕੇ ਦੋ ਵਿਅਕਤੀ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਜਿਨ੍ਹਾਂ ਦੀ ਕਿਰਪਾ ਦੇ ਸਦਕਾ ਅੱਜ ਦੀ ਇਹ ਸਭਾ ਬੁਲਾਈ ਗਈ ਹੈ ਦੋਨੇ ਜ਼ਿਲ੍ਹਿਆਂ ਦੇ ਪ੍ਰਧਾਨ ਮਾਰਸ਼ਨ ਵਿਅਕਤੀ ਸਾਡੇ 라ਡੀ ਜੀ ਦੇ ਨਾਲ ਇਹ ਖਾਸ ਕਰਕੇ ਜਿਹੜਾ ਹਮੇਸ਼ਾ ਸੇਵਾਵਾਂ ਦਿੰਦਾ ਸਾਡਾ ਮੋਲੂ ਬੜਿੰਗ ਸਿੰਘ ਸਾਹਿਬ ਤੇ ਬਲਾਕਾਂ ਦੇ ਪ੍ਰਧਾਨ ਤੇ ਸਾਹਮਣੇ ਬੈਠੇ ਕਾਂਗਰਸ ਦੇ ਸਾਥੀਓ ਮੈਂ ਦਾਦਾ ਸਮਾਂ ਨਹੀਂ ਲੈਣਾ ਅੱਜ ਅਸੀਂ ਇਹ ਸਭਾ ਕੈਂਸਲ ਕਰਨ ਲੱਗੇ ਸਾਂ ਮੈਨਾ ਕਾਂਗਰਸ ਦੇ ਵੀ ਇੱਥੇ ਬੈਠੇ ਨੇ ਸਾਰੇ ਸਾਥੀ ਕਿਉਂਕਿ ਮੈਂ ਜੰਨੀ ਸਾਹਿਬ ਪ੍ਰਗਟ ਸਾਹਿਬ ਤੇ ਜ਼ਿਲ੍ਹਾ ਪ੍ਰਧਾਨਾਂ ਨੇ ਪਹਿਲਾਂ ਸਾਡੇ ਮਨ ਨੂੰ ਇਹ ਗੱਲ ਪਾਠੀ ਕੀ ਅੱਜ ਪੰਜਾਬ ਦੇ ਹਾਲਾਤ ਬੜੇ ਨਾਜੁਕ ਹੈ ਪੰਜਾਬ ਦੇ ਵਿੱਚ ਫੜਾ ਦਾ ਜੋ ਜ਼ੋਰ ਫੜਿਆ ਗਿਆ ਜਾਂ ਹਾਲਾਤ ਐਸੇ ਹੋ ਗਏ ਕਿ ਅਸੀਂ ਇਹ ਸਭਾ ਨੂੰ ਕੈਂਸਲ ਕਰ ਦਈਏ ਫਿਰ ਇੱਕ ਦੁਆ ਨੇ ਸਲਾਹ ਕੀਤੀ ਕਿ ਕਈ ਵਾਰੀ ਇਹ ਪ੍ਰੋਗਰਾਮ ਕੈਂਸਲ ਹੋ ਗਿਆ ਹੈ ਇਸ ਕਰਕੇ ਇਸ ਤੋਂ ਬਾਅਦ ਅਸੀਂ ਹਰ ਜਿਹੜੇ ਪੀੜਤ ਇਲਾਕਿਆਂ ਦਾ ਦੌਰਾ ਵੀ ਕਰਨਾ ਹੈ ਇੱਥੋਂ ਚੱਲਾਂਗੇ ਲੇਕਿਨ ਠੀਕ ਕੀ ਕਰਨੀ ਸਾਹੁਰਾ ਨੇ ਮੈਂ ਸਰਦਾਰ ਦੀ ਗੱਲ ਬਾਤ ਕਰਾਂਗਾ ਇਹਨਾਂ ਨੇ ਕਿਹਾ ਇਹ ਹੜ ਸਰਕਾਰ ਕਰਕੇ ਆਉਂਦੇ ਆ ਇਹ ਸਰਕਾਰ ਦੀ ਗਲਤੀ ਹੈ ਮੈਨੂੰ ਅੱਜ ਹੀ ਕਿਸੇ ਨੇ ਦੱਸਿਆ ਹਰਦੀਪ ਸਿੰਘ ਕਿੰਗਰਾ ਆਈਆਰਐਸ ਹੈ ਸਾਡਾ ਉਹ ਕਹਿੰਦਾ ਮੈਂ ਡੈਮ ਤੇ ਗਿਆ ਸੀ ਕੁਝ ਦਿਨ ਪਹਿਲਾਂ ਪਾਖੜਾ ਡੈਮ ਤੇ ਤੇ ਪਾਖੜਾ ਡੈਮ ਤਾਰੀਆਂ ਤੇ ਸੀ ਮਲਕੇ ਪਾਣੀ ਨਾਲ ਫੁੱਲ ਭਰਿਆ ਸੀ ਵੇ ਮੈਂ ਉੱਥੋਂ ਦੇ ਇੰਜੀਨੀਅਰ ਨੂੰ ਇਹ ਗੱਲ ਕਹੀ ਇਹ ਪਾਣੀ ਛੱਡ ਦਿਓ ਦੋ ਟਰਬਾਈਨਾਂ ਚੱਲ ਰਹੀਆਂ ਨੇ ਉਹਨਾਂ ਨੇ ਕਿਹਾ ਪਾਣੀ ਦੀ ਅੱਗੇ ਖੇਤੀ ਨੂੰ ਲੋੜ ਨਹੀਂ ਉਹਨਾਂ ਨੇ ਕਿਹਾ ਪਾਣੀ ਸੱਤ ਨੂੰ ਚਪਾ ਕੇ ਥੋੜਾ ਥੋੜਾ ਪਾਕਿਸਤਾਨ ਨੂੰ ਛੱਡ ਦਿਓ ਹੌਲੀ ਹੌਲੀ ਤਾਂ ਕਿ ਉਹ ਡੈਮ ਖਾਲੀ ਰਹੇ ਤੇ ਆਪਣਾ ਜੇ ਹਰੇ ਦਾ ਪਾਣੀ ਵੀ ਆ ਜਾਏਗਾ ਤਾਂ ਡੈਮ ਜਿਹੜਾ ਪਾਖੜਾ ਤੇ ਪੌਂਗ ਡੈਮ ਹੈ ਮੈਂ ਸੰਭਾਲ ਲੈਣਗੇ ਲੇਕਿਨ ਸਰਕਾਰ ਦਾ ਚੁਟਕਲਿਆ ਤੇ ਮਸ਼ਹੂਰੀਆਂ ਦੇ ਵਿੱਚ مشکوک پیمਾਨ ਸਾਹਿਬ ਧਿਆਨ ਨਾ ਦਿੰਦੇ ਹੋਏ ਉਹ ਡੈਮ ਲੱਕੋ ਨੱਕ ਸੀਗਾ ਤੇ ਅੱਜ ਹੁਣੇ ਮੈਂ ਨਿਊਜ਼ 18 ਦੀ ਖਬਰ ਸੁਣੀ ਹੈ ਕਹਿੰਦੇ ਜਿਹੜੇ ਫੁਲੱਜ ਗਏ ਤਾਂ ਅੱਜ ਪਾਖੜਾ ਡੈਮ ਦੇ ਖੋਲਣੇ ਪਏ ਆ ਜਿਹਰੇ ਨਾਲ ਪੰਜਾਬ ਦਾ ਹੋਰ ਭਾਰੀ ਨੁਕਸਾਨ ਹੋ ਸਕਦਾ ਹੈ ਇਹ ਸਰਕਾਰ ਦੀ ਮਿੰੰਦਾ ਕਰਨਾ ਚਾਹਣਾ ਔਰ ਮੁੱਖ ਮੰਤਰੀ ਦੀ ਨਿੰਦਾ ਕਰਨਾ ਚਾਹਣਾ ਸੁਨਾਰੀ ਨਾਲ ਜਿਹੜੀ ਸੰਵਧਾਨ ਬਚਾਓ ਆ ਸੰਵਧਾਨ ਦੀ ਕਿਤਾਬ ਜਿਹੜੀ ਰਾਹੁਲ ગાંધી ਨੇ ਫੜੀ ਆ ਆਪਣੇ ਹੱਥ ਵਿੱਚ ਇਹ ਮੈਂ ਲੈ ਕੇ ਆਇਆ ਔਰ ਇਹ ਧਰਤੀ ਬਾਬਾ ਸਾਹਿਬ ਅਮੇਦ ਕਰ ਕੋ ਜਵਾਬੇ ਵੀ ਧਰਤੀ ਪਿਆਰ ਕਰਦੀ ਉਹ ਕਿਉਂ ਕਰਦੀ ਹੈ ਕਿ ਬਾਬਾ ਸਾਹਿਬ ਅਮੇਦ ਕਰਨੇ ਦੇਨ ਰਾਕੇ ਕਰਕੇ ਇਸ ਸੰਵਿਧਾਨ ਨੂੰ ਬਣਾਇਆ ਔਰ ਉਸ ਸੰਵਿਧਾਨ ਦੇ ਨਿਰਮਾਤਾ ਦੇ ਕਰਕੇ ਅਗਰ ਮੈਂ ਇੱਕ ਗੱਲ ਦੇ ਵਿੱਚ ਸੰਵਿਧਾਨ ਦੀ ਗੱਲ ਕਰਾਂ ਵਿਆਖਿਆ ਕਰਾਂ ਇਸ ਕਿਤਾਬ ਦੀ ਇਸ ਕਨਸਟੀਟਿਊਸ਼ਨ ਨੇ ਇਹਨੂੰ ਰੋਜ਼ ਚੁੰਮਣਾ ਚਾਹੀਦਾ ਹੈ ਇਹਨੇ ਸਾਨੂੰ ਬਾਦਰਾ ਸਾਬੰ ਬੇਦ ਕਰਦੇ ਸੰਵਿਧਾਨ ਨੇ ਸਾਨੂੰ ਪਰਚਾ ਤੋਂ ਰਾਜੇ ਮਹਾਰਾਜਿਆਂ ਦੀ ਪਰਚਾ ਹੋਇਆ ਕਰਦੀ ਸੀ ਸਾਨੂੰ ਪਰਜਾ ਤੋਂ ਮੂਲ ਕੋਰ ਤੇ ਨਾਗਰਿਕ ਬੰਦਾ ਹੱਕ ਇਸ ਬਾਬਾ ਸਾਹਿਬ ਸੰਵਿਧਾਨ ਬਾਬਾ ਸਾਹਿਬ ਅੰਵੇਦ ਕਦੇ ਸੰਵਿਧਾਨ ਨੇ ਦਿੱਤਾ ਮੈਨੂੰ ਲੱਗਦਾ ਦੀ ਬੋਦੀ ਦੀ ਗੇਜ ਰਹਿ ਸੰ ਮੈਂ 1985 ਦੀ ਗੱਲ ਕਰਨੀ ਚਾਹਣਾ ਰਾਜੀਵ ਗਾਂਧੀ ਉਹਨੋਂ ਵੇਸ਼ੇ ਪ੍ਰਧਾਨ ਮੰਤਰੀ ਸੰ ਤੇ 404 ਸੀਟਾਂ ਸਾਡੇ ਕੋਲੇ ਸੰ 404 ਮੈਂਬਰ ਹੁਆਰਨੇ ਵਿੱਚ ਅਸੀਂ ਇੱਕ ਕਾਨੂੰਨ ਬਣਾਇਆ ਕਿ ਕੋਈ ਵੀ ਬੰਦਾ ਲੋਕ ਚਕਰ ਦੇ ਵਿੱਚ ਜਦੋਂ ਪਾਰਟੀ ਛੱਡ ਕੇ ਜਾਏਗਾ ਉਰੇ ਤੇ ਕਾਰਵਾਈ ਹੋਏਗੀ ਉਹਦੀ ਸਦਸਤਾ ਭੱਗ ਹੋ ਜਾਏਗੀ ਅਸੀਂ ਕਾਨੂੰਨ ਇਸ ਕਰਕੇ ਨਹੀਂ ਬਣਾਇਆ ਸੀ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਕਾਨੂੰਨ ਬਣਾਏ ਜਾਂਦੇ ਆ ਜਾਂ ਕਨਸਟੀਟਿਊਸ਼ਨ 'ਚ ਲਿਖਿਆ ਹੈ ਉਹ ਰੀਆਂ ਕਦਰਾਂ ਕੀਮਤਾਂ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਨੇ ਤੇ ਅੱਜ ਜਿਹੜੇ ਲੋਕ ਸੰਵਿਧਾਨ ਦੇ راکھے بیٹھے ہیں جڑا آر ایس ایس ہے ناگپور ہیڈ ہے دیش کا ترنگا پچوجا سال ناگپورٹر نہیں لہرایا گوالکر ہندا سی گوالکر جڑا آر ایس ایس کا مکھی ہند سی کے سات مکھی رہے ہیں. اج تک پانچ سات مکھی رہے ہے آر ایس ایس د 25 25 ਸਾਲ ਦੀ ਇੱਕ ਬੱਚੀ ਰਹਿ ਗਈ ਹੈ 6 ਰਹਿ ਗਈ ਹੈ 6 ਰਹਿ ਗਈ ਹੈ ਉਹ ਬੁਲਾਨ ਕਰ ਕੇ ਕਹਿੰਦਾ ਕਿ ਆਹ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ ਇਹ ਤਾਂ ਬਈ ਉਹਨੇ ਆਪ ਦੀ ਕਿਤਾਬ ਬੰਚ ਆਫ ਥੌਟ ਦੇ 130 ਨੇ ਸਫੇ ਤੇ ਲਿਖਿਆ ਕਿ ਮੈਂ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ ਇਹ ਤਾਂ ਦੂਜੇ ਦੇਸ਼ਾਂ ਤੋਂ ਇਧਰੋਂ ਉਧਰੋਂ ਫੜ ਕੇ ਬਣਾਇਆ ਗਿਆ ਸੰਵਿਧਾਨ ਹੈ

ਅਗਰ ਇਤਨੀ ਵਾਰ ਆਪ ਭਗਵਾਨ ਦਾ ਨਾਮ ਲੈਂਦੇ ਤਾਂ ਸਵਰਗੋ ਮੇ ਚਲੇ ਜਾਂਦੇ ਇਹ ਕੋਟਲੀ ਸਾਹਿਬਾ ਰਾ ਨੇ ਪ੍ਰਦਰਸ਼ਨ ਕੀਤਾ ਜੱਗੀ ਸਾਹਿਬ ਉਹਨਾਂ ਨੇ ਖੜੇ ਹੋ ਕੇ ਇਸ ਸਰ ਦਾ ਪਾਰਲੀਮੈਂਟ ਦੇ ਵਿੱਚ ਵਿਰੋਧ ਕੀਤਾ ਵੀ ਬਾਬਾ ਸਾਹਿਬ ਅੰਬੇਕਰ ਦੇ ਬਾਰੇ ਤੁਹਾਡੀ ਸੋਚਾ ਹੈ ਅੱਜ ਜਿਹੜਾ ਵੋਟ ਚੋਰੀ ਦਾ ਰੌਲਾ ਰਾਹੁਲ ਜਾਂਦੀ ਪਾ ਰਿਹਾ ਹੈ ਇਹ ਕੀ ਹੈ ਸਾਨੂੰ ਸ਼ੱਕ ਤਾਂ ਸੀਗਾ ਹੀ ਸਾਨੂੰ ਸ਼ੱਕ ਸੀਗਾ ਕਿ ਗੜਬੜ ਹੈ ਲੇਕਿਨ ਸ਼ੱਕ ਨੂੰ 11 ਸਾਲ ਲੱਗ ਗਏ ਰਾਹੁਲ ਢਾਂਗੀ ਨੂੰ ਸਬੂਤ ਇਕੱਠੇ ਕਰਦੇ ਤੇ ਜਦੋਂ ਪੱਕਾ ਸਬੂਤ ਮਿਲਿਆ ਫਿਰ ਉਹਨੇ ਮੋਦੀ ਸਰਕਾਰ ਨੂੰ ਨੰਗਾ ਕਰਤਾ ਪੂਰੇ ਦੁਨੀਆ ਦੇ ਅੰਦਰ ਕਿ ਕਿਸ ਸਰਕਾਰ ਇਸ ਬੰਦੇ ਨੇ ਸਰਕਾਰਾਂ ਲੁੱਟੀਆਂ ਮਹਾਰਾਸ਼ਟਰ 5 ਮਹੀਨਿਆਂ ਚ ਮਿੱਤਰੋ 90 ਲੱਖ ਨਵੀਂ ਵੋਟ ਬਣਾ ਦਿੱਤੀ ਗਈ ਬਿਹਾਰ 70 ਲੱਖ ਵੋਟ ਕੱਟ ਦਿੱਤੀ ਗਈ ਹੈ ਇਸ ਆਪ ਦੇ ਮਾਧਿਅਮ ਦੇ ਨਾਲ ਇਹ ਕਹਿੰਦੇ ਆ ਕਹਿੰਦੇ ਲੜਾਈ ਸੀ ਹਰਿਆਣੇ ਚ ਕਾਂਗਰਸ ਦੀ ਕਾਂਗਰਸ ਦੀ ਲੜਾਈ ਨਹੀਂ ਸੀ ਅਸੀਂ 8 ਸੀਟਾਂ ਦੇ ਨਾਲ ਸਰਕਾਰ ਚਲੀ ਗਈ 22000 ਵੋਟਾਂ ਦਾ ਫਰਕ ਸੀਗਾ 8 ਸੀਟਾਂ ਦੇ ਕਿੰਨੀਆਂ ਦਾ 22000 ਵੋਟਾਂ ਨਾਲ ਅਸੀਂ 8 ਐਮਐਲਏ ਹਾਰ ਕੇ ਤੇ ਸਰਕਾਰ ਹਰਿਆਣੇ ਚ ਇਹਨਾਂ ਦੀ ਬਣ ਗਈ ਇਵੇਂ ਛੱਤੀਸਗੜ ਲੁੱਟਿਆ ਇਵੇਂ ਮੱਧਿਆ ਪ੍ਰਦੇਸ਼ ਲੁੱਟਿਆ ਇਵੇਂ ਮਹਾਰਾਸ਼ਟਰ ਲੁੱਟਿਆ ਤੇ ਇਵੇਂ ਅੱਜ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ 25 ਸੀਟਾਂ ਦੇ ਸਾਡੇ ਕੋਲੇ ਆ ਜਾਂਦੀਆਂ ਤਾਂ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਰਾਹੁਲ ਝਾਂਭੀ ਹੋਣਾ ਸੀ ਤੇ 25 25 ਸੀਟਾਂ ਦਾ ਫਰਕ ਕਿੰਨਾ ਹੈ ਕੇਵਲ 30000 ਵੋਟਾਂ ਦਾ ਫਰਕ ਹੈ ਜਦ ਤੇ ਵੀ ਆ ਵੋਟ ਸਾਰੇ ਕੋਈਂ ਦੀ ਕਈ ਦਾ 550 ਦੀ ਵੋਟ ਦਾ ਹਿਸਾਬ ਕੇ ਇਹ ਵੋਟ ਚੋਰੀ ਕੀਤੀ ਇਸ ਬੰਦੇ ਨੇ ਤੇ ਰਾਹੁ ਗਾਂਧੀ ਨੇ ਪਾ ਲਿਆ ਇੱਕ ਕਮਰੇ ਚ 80 ਵੋਟਾਂ ਬਣਾਈਆਂ ਪਈਆਂ ਇੱਕ ਬੰਦੇ ਦੀਆਂ 4 ਵੋਟਾਂ ਫਾਰਮ ਨੰਬਰ 6 ਹੈ ਜਿਹਦੇ ਤੇ ਨਵੀਂ ਵੋਟ ਬਣਦੀ ਹੈ ਉਹਦੇ ਤੇ 121 ਸਾਲਾਂ ਦੀ ਹੋਰ ਵੀ ਵੋਟ ਬਣਾਈ ਪਈ ਹੈ ਕਿੰਨੀਸ ਬੁੱਕ ਦਾ ਬਾਇਓਗ੍ਰਾਫੀ ਕਹਿੰਦਾ ਹੈ ਕਿ ਇਸ ਧਰਤੀ ਤੇ 115 ਸਾਲ ਤੋਂ ਵੱਡੀ ਉਮਰ ਦਾ ਬੰਦਾ ਜੀਵਤ ਨਹੀਂ ਹੈ ਕੋਈ ਜੀਵ ਨਹੀਂ ਹੈ ਲੇਕਿਨ ਕਿ 121 ਸਾਲਾ ਨਹੀਂ ਦੀ ਬੋਲ ਰਾਹੁਲ ਗਾਂਧੀ ਨੇ ਪਿੱਛੇ ਕਈ ਨੁਕਿਆਂ ਨਾਲ ਮੁਲਾਕਾਤ ਕੀਤੀ ਜਿਹੜੇ ਮਰੇ ਐ ਇਲੈਕਸ਼ਨ ਕਮਿਸ਼ਨ ਨੇ ਮਰੇ ਡਿਕਲੇਅਰ ਕਰਦੇ ਤੇ ਰਾਹੁਲ ਗਾਂਧੀ ਨੇ ਘਰੇ ਬੁਲਾਇਆ ਉਹਨਾਂ ਨਾਲ ਚਾਹ ਪੀਤੀ ਵੇ ਰਾਹੁਣ ਗਾਂਧੀ ਨੇ ਕਿਹਾ ਆ ਮਰੇ ਲੋਕ ਜਿਹੜੇ ਆ ਮਰੇ ਲੋਕ ਜਿਹੜੇ ਵਿਖਾਏ ਆ ਅੱਜ ਮੈਂ ਉਹਨਾਂ ਦੇ ਨਾਲ ਚਾਹ ਪੀ ਰਿਹਾ ਆ ਦੇਸ਼ ਦੇ ਇਲੈਕਸ਼ਨ ਕਮਿਸ਼ਨ ਦਾ ਹਾਲ ਹੈ ਸੋਚੇਕਰੋ ਜਿਹੜੇ ਇੱਥੇ ਆ ਇਹ ਉਦੋਂ ਵੀ ਮਾੜੇ ਆ ਆ ਮਾਕੀ ਪਾਕੀ ਜੋ ਦਿੱਲੀ ਚ ਦੇ ਦੂਜੇ ਰਾਜਾਂ ਚ ਕਰਦੇ ਆ ਇਹ ਇੱਥੇ ਕਰਦੇ ਆ ਪਰ ਜਮੀ ਸਾਹਿਬ ਕੰਨੀ ਸਾਹਿਬ ਇਹ ਪਰਸੋਂ ਦੇ ਪਿੱਸੂ ਪੈ ਗਏ ਝਾੜੂ ਵਾਲਿਆਂ ਦੇ ਪਰਸੋਂ ਦੇ ਪਰਸੋਂ ਦੇ ਪਿੱਸੂ ਪੈ ਗਏ ਅਕਾਲੀ ਵਾਲਾ ਵਾਲਿਆਂ ਦੇ ਤੇ ਪਰਸੋਂ ਦੇ ਪਿੱਸੂ ਪੈ ਗਏ ਉਹ ਜਿਹੜਾ ਥੋੜਾ ਪੁਰਾਣਾ ਬੇਲੀ ਸੀ ਜਾਖੜ ਜਮਾ ਜਮਬ ਪਾਣੀ ਚ ਬੈਠ ਗਿਆ ਕਿਉਂ ਕਿ ਪਰਸੋਂ ਸਾਡੀ ਸਾਰੇ ਜਾਣਿਆਂ ਦੀ ਫੋਟੋ ਆ ਗਈ ਦਿੱਲੀੋਂ ਵੀ ਸਾਰੇ ਇਕੱਠੇ ਆ ਸਾਰਿਆਂ ਦੇ ਤਾਲੀਆਂ ਸਾਰੀਆਂ ਬਾਟੀਆਂ ਦੇ ਪਿਸੂ ਪੈ ਗਏ ਲੈ ਜੇ ਆਪਾਂ ਕੋਈ ਕੰਮ ਨਾ ਕਰੀਏ ਜੇ ਦਿੱਲੀ ਪਰੌਂਠੇ ਖਾਂਦਿਆਂ ਦੀ ਫੋਟੋ ਆ ਜਾਆ ਕਰੇ ਜਾਂ ਚਾਹ ਪੀਂਦਿਆਂ ਦੀ ਤੇ ਸਾਰੇ ਮਾਰ ਦਿਆਂਗੇ ਇੱਕੇ ਵਾਰੀ ਤੇ ਸਾਰੇ ਮਾਰ ਦਿਆਂਗੇ ਬੋਲੋ ਬਈ ਜੇ ਗੱਲ ਸਹੀ ਹੈ ਜੇ ਝੂਠੀ ਹੈ ਜੇ ਸਹੀ ਹੈ ਤਾਂ ਤਾਲੀ ਮਾਰੋ ਵੇਖੋ ਬਈ ਗਾਵੇ ਆ ਮਿੱਤਰੋ ਜਲੰਧਰ ਵਾਲੇ ਮਾਰੇ ਮੋٹے ਫਰਕ ਸਕੇ ਭਰਾਵਾਂ ਚ ਵੀ ਰਹਿੰਦੇ ਆ ਪਿਓ ਪੁੱਤ ਚ ਵੀ ਰਹਿੰਦੇ ਆ ਤੇ ਘਰ ਆ ਵੀ ਘਰ ਵਾਲੇ ਚ ਵੀ ਰਹਿੰਦੇ ਆ ਸਾਡਾ ਕੋਈ ਰੋਣਾ ਨਹੀਂ ਮਾੜਾ ਮੋਟਾ ਤਾਂ ਚੱਲਦਾ ਰਹਿੰਦਾ ਪਰ ਇਹ ਗੱਲ ਵੀ ਬੈਠ ਕੇ ਨਕੀ ਐ ਮੈਂ ਅਸੀਂ ਸਾਰਿਆਂ ਨੇ ਪਰਨ ਕੀਤਾ ਕਿ ਯਾਰ ਸਾਰੇ ਆਪਦੀਆਂ ਗੱਲਾਂ ਛੱਡ ਦਿਓ ਜੇ ਕੋਈ ਹੈਗੀ ਵੀ ਐ ਸਾਨੂੰ ਪੰਜਾਬ ਬਚਾਉਣਾ ਐ ਪੰਜਾਬ ਦੇ ਲੋਕ ਬਚਾਉਣੇ ਆ ਪੰਜਾਬੀयत ਬਚਾਉਣੀ ਆ ਤੇ ਬਾਬਾ ਸਾਹਿਬਾ ਦੇ ਕਰਤਾ ਸੰਵਿਧਾਨ ਆ ਸਭੀ। ਕਿ ਆਂ ਮੀਡੀਆ ਵਾਲੇ ਲੋੜਾਂ ਤੋਂ ਕਿਉਂ ਸਾਰੇ ਵੀ ਪੋਗੇ ਬਹੁਤ ਚੰਗੇ ਆ ਲੇਕਿਨ ਤੇ ਮਚਾਰ ਕੋਟਲੀ ਸਾਹਿਬ ਮਗਰ ਛੱਡੇ ਹੋਏ ਆ ਉਹ ਕਹਿੰਦੇ ਇਹਨਾਂ ਦੇ ਤਾਂ ਪੰਜ ਮੁੱਖ ਮੰਤਰੀ ਦੇ ਗਾਹਕ ਆ ਇਹ ਤਾਂ ਬਈ ਪੰਜ ਆ ਲ ਮੈਂ ਇੰਨੇ ਪੰਜਾਬ ਚ ਕਹਿੰਦਾ ਵੀ ਮੈਂ ਤਾਂ ਬੰਨਾ ਹੀ ਨਹੀਂਗਾ ਮੁੱਖ ਮੰਤਰੀ ਜੇ ਕੋਈ ਕਵੇ ਵੀ ਤਾਂ ਵੀ ਨਹੀਂ ਬੰਨਾ ਮੇਰੇ ਕੋ ਸਿਨੀਅਰ ਬੈਠੇ ਆ ਸਾਰੇ ਅੱਜ ਪ੍ਰਤਾਪ ਸਿੰਘ ਬਾਜਵਾੜੇ ਵੀ ਆਉਣਾ ਰੰਦਾਵਾ ਸਾਹਮਲੇ ਵੀ ਆਉਣਾ ਪਾਣੀ ਆ ਗਿਆ ਵੇ ਕੰਨੀ ਸਾਦਾ ਸਾਰੇ ਹੋਰ ਬੈਠੇ ਆ ਅਸੀਂ ਕਾਂਗਰਸ ਦੀ ਲੜਾਈ ਅਸੀਂ ਲੋਕਾਂ ਦੀ ਲੜਾਈ ਲੜਨੀ ਹੈ ਆਪ ਦੀ ਲੜਾਈ ਨਹੀਂ ਲੜਨੀ ਹੈ ਅਸੀਂ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜਨੀ ਹੈ ਅਸੀਂ ਪੰਜਾਬ ਦੇ ਦਬੇ ਕੁਚਵੇ ਮਿੱਤਿਆਂ ਦੀ ਲੜਾਈ ਲੜਨੀ ਆ ਤੇ ਅਸੀਂ

ਸਾਰੇ ਆਗੇ ਜਿਹੜੇ ਆਗੇ ਮੰਡੇ ਗੱਲਾਂ ਉਹ ਸਾਰੀਆਂ ਸਾਰੇ ਲੋਕਾਂ ਨੇ ਛੜਕੀਆਂ ਅਸੀਂ ਲੜ ਕੇ ਟੱਕਰੋ ਕੇ ਕਿ ਪੰਜਾਬ ਸਾਨੂੰ ਮਾਫੀ ਕਰੇਗਾ ਅਸੀਂ ਸਭ ਜਾਣੇ ਪੰਜਾਬ ਦੀ ਸੁੱਖ ਮੰਗਾਂਗੇ ਤੇ ਪੰਜਾਬ ਦੇ ਆਉਣ ਵਾਲੇ ਸਮੇਂ ਦੀ ਲੜਾਈ ਲੜਾਂਗੇ ਫਿਰ ਦਾਬੇ ਦੇ ਲੋਕ ਤਾਂ ਬੜੇ ਹਸਿਆਰੇ ਆ ਜਿੱਥੇ ਪੰਜਾਬ ਦੇ ਵਿੱਚ 92 ਸੀਟਾਂ ਝੜੂ ਨੂੰ ਆਇਆ ਇਹ ਦਬਾਬਾ ਇਹ ਕਿਹਦਾ ਹਰਾਕਾ ਸੀ ਜਿੱਥੇ ਇਹਨਾਂ ਨੇ ਜਿਹੜਾ ਸੁਨਾਮੀ ਆ ਰਹੀ ਸੀ ਆਮ ਆਦਮੀ ਪਾਰਟੀ ਦੀ ਦਬਾਬੇ ਦੇ ਪੜੇ ਲਿਖੇ ਲੋਕਾਂ ਨੇ ਉਹ ਸੁਨਾਮੀ ਨੂੰ ਬੰਦ ਕਰਕੇ ਇਹ ਸਬੂਤ ਦਿੱਤਾ ਕਿ ਕਈ ਐਮਐਲਏ ਸਾਡੇ ਨੂੰ ਚੁਕਾ ਕੇ ਤੁਸੀਂ ਲੋਕਾਂ ਨੇ ਪਿੱਛੇ ਦਬਾਬੇ 'ਚ ਝੜੂ ਦੀ ਗੱਲ ਨਹੀਂ ਬਣੀ ਓ ਹੁਣ ਵੀ ਮੈਨੂੰ ਇਹ ਯਕੀਨ ਹੈ ਕਿ ਦਬਾਬੇ ਦੇ ਲੋਕ ਤੇ ਸਾਡੇ منچ بیٹھے لیڈر چنی دی اگوائی چ رداوا صاحب دی اگوائی, شوی, دی اگوائی, دی اگوائی سینئر ہور ہوگٹ سنگھ دی اگوائی سارے لیڈر دی اگوائی چیز جیتان گے ایک سیٹ پہ مجھا مار کے دوابے دے لوگ پارٹی ਕਰ ਵਿੱਚ ਸੋਣਾ ਹੈ ਸਾਰੇ ਆ ਲੋ ਮੈਂ ਅੱਜ ਅਨੰਦ ਦੀ ਕੀਤਾ ਸਾਡੇ ਸਾਰੇ ਜਿਹੜੇ ਪ੍ਰਧਾਨਾਂ ਸਾਡੇ ਕਾਂਗਰਸ ਦੇ ਫਕੀਰਾਂ ਜਿਹੜੇ ਚੋਣ ਲੜੇ ਆ ਉਹਨਾਂ ਨੂੰ ਕੀ ਦੂਜੇ ਜਿਹੜਾ ਕੀ ਦੁੱਖ ਹੈ ਹਰ ਆਇਆ ਉਹਨਾਂ ਨਾਲ ਸੰਪਰਕ ਕਰੋ ਸੰਪਰਕ ਕਰਕੇ ਬੰਦੀ ਲੋੜਵੰਤ ਸਹਾਇਤਾ ਕਿਸੇ ਨੂੰ ਰਾਸ਼ਦ ਸਾਹਿਬ ਪਸੂਾਸਤੇ ਪੱਠੇ ਗਈ ਹੈ ਦਰਪਾਲਾ ਚਾਹੀਦੀ ਹੈ ਦੂਜੇ ਜिलेਾਰੇ ਜਿੰਨਾ ਜिले ਖੜਾ ਆਇਆ ਉਥੇ ਜिले ਪ੍ਰਧਾਨ ਸੰਪਰਕ ਕਰਕੇ ਕਿਹੜੇ ਚੋਣਾਂ ਲਗੇ ਲੋੜ ਹੈ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਸੇਵਾ ਦਿਵਾਓ ਤੇ ਜਿਹੜੇ ਜਿੰਦੇ ਦੇ ਐ ਐਮਐਲਏ ਤੇ ਐਮਪੀ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਅਸੀਂ ਸਾਰੇ ਜਾਣੇ ਬਿਲਕੁਲ ਪੇਖਾ ਆ ਕੇ ਵਤ ਦੇ ਮਤਦਾਨਕ

ਇਸ ਆਪਕੇ ਨਾਲ ਪੰਜਾਬ ਦੇ ਲੋਕਾਂ ਨਾਲੋ ਨਜਿੱਠਣ ਦਾ ਕੰਮ ਕਰਾਂਗੇ ਸੋ ਆਪਣਾ ਮੁਕਾਬਲਾ ਕਿਸੇ ਨਾਲ ਨਹੀਂ ਹੈ ਕੇਵਲ ਕੇਵਲ ਸਾਡੇ ਆਪਸ ਵਿੱਚ ਪਿਆਰ ਰੱਖਣ ਦੀ ਲੋੜ ਹੈ ਨਾ ਸਾਡਾ ਅਕਾਲੀਆਂ ਨਾਲ ਮੁਕਾਬਲਾ ਹੈ ਨਾ ਸਾਡਾ ਝਾੜੂ ਦਾ ਖਿਲਰ ਗਿਆ ਜੇ ਬਾਏ ਇਲੈਕਸ਼ਨ ਜਿੱਤਣ ਦੇ ਨਾਲ ਉਹ ਦਬਾਵੇ ਆਲਿਓ ਬਾਏ ਇਲੈਕਸ਼ਨ ਜਿੱਤਣ ਦੇ ਨਾਲ ਜੇ ਕੋਈ ਇਹ ਸਮਝੇ ساتھی سرکار آ جائے گی یہ پیسے جیتی لیا کردیا لیکن جنہوں جرنل الیکشن آیا پارلیمنٹ کے چناو آئے تیرہ چو سب جتا کانگریس پارٹی نے جیتیاں اور ٹائی لکھ ووٹا کے دو لکھ ووٹ دو چنی صاحب نتائیا ਕਿਵਲ ਕੰਨ ਸੀਟਾ ਝਾੜੂ ਕੋਲੇ ਆਈਆਂ ਤਿੰਨ ਤੇ ਐਸਸੀ ਬਾਬਾ ਸੋਖ ਰੱਖੇ ਜਿਹੜਾ ਮਰਗੀ ਜੀਰੇ ਨਾਲ ਸਮਝੌਤਾ ਕਰ ਲੈ ਕਾਂਗਰਸ ਭਾਰਤੀ ਕਨਿਆ ਲੜੇਗੀ ਪਰ ਲੜ ਕੇ ਜੇ ਕੋਈ ਛੋਟੀ પાર્ટી ਹੋਈ ਉਹ ਤਾਂ ਬੈਠ ਕੇ ਵਿਚਾਰ ਕਰਾ ਦੇ ਲੇਕਿਨ ਇਹਨਾਂ ਪਾਰਟੀਆਂ ਦੇ ਨਾਲ ਸਾਡਾ ਵਿਚਾਰ ਨਹੀਂ ਮੰਨਦਾ ਔਰ ਲੜਾਈ ਲੱਗੇ ਪੰਜਾਬ ਦੇ ਅੰਦਰ ਸਰਕਾਰ ਬਣਾ ਕੇ ਤੇ ਪੰਜਾਬ ਦਾ ਸੇਖ

سرکار کاگریس جو ملکارجن کے راہل گاندھی